ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤੇ ਦਾਸ ਦਾ ਨਾਮ ਭਾਈ ਰਜਵੰਤ ਸਿੰਘ ਜੀ ਆ ਤੇ ਇਹ ਮਹੱਲਾ ਹੈਗਾ ਗੁਰੂ ਤੇਗ ਬਹਾਦਰ ਮਹੱਲਾ, ਦਾਣਾ ਮੰਡੀ ਦੇ ਬੈਕ ਸਾਈਡ ਤੇ, ਵਾਰਡ ਨੰਬਰ ਹੈਗਾ ਗਿਆਰਾਂ ਤੇ ਬਾਰਾਂ। ਇਹ ਸਮੱਸਿਆ ਸਾਰੇ ਮਹੱਲੇ ਦੀ ਇਹ ਹੈ ਜੀ ਵੀ ਆ ਇੱਧਰ ਦੇਖੋ ਵੀ ਪਾਣੀ ਦਾ ਕੀ ਹਾਲ ਆ। ਸਾਰਾ ਸੀਵਰੇਜ ਬੰਦ ਆ, ਜਾਮ ਹੋਇਆ ਪਿਆ ਤੇ ਪਾਣੀ ਛੱਪੜ ਦਾ ਰੂਪ ਧਾਰਨ ਕੀਤਾ ਹੋਇਆ। ਜਨਤਾ ਬਹੁਤ ਦੁਖੀ ਆ। ਨਾਲ ਇੱਥੇ ਟਰਾਂਸਫਾਰਮਰ ਦੋ, ਕਿਤੇ ਵੀ ਉਹ ਡਿੱਗ ਸਕਦੇ ਆ, ਜੋ ਡਿੱਗ ਕੇ ਤੇ ਬਹੁਤ ਲੋਕਾਂ ਦਾ ਨੁਕਸਾਨ ਹੋਊਗਾ। ਇੱਥੇ ਘਰਾਂ ਘਰ ਨਾਲ ਹੈਗੇ ਆ, ਬੱਚੇ ਬਿਮਾਰ ਹੁੰਦੇ ਆ, ਬਜ਼ੁਰਗ ਬਿਮਾਰ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਆ। ਅਸੀਂ ਬੜੀਆਂ ਕੀਤੀਆਂ ਜੀ, ਅਸੀਂ ਖਬਰਾਂ ਵੀ ਲਵਾਈਆਂ, ਜਾ ਜਾ ਕੇ ਵੀ ਮਿੰਨਤਾਂ ਤਰਲੇ ਵੀ ਕੀਤੇ, ਇੱਥੋਂ ਇਕੱਠੇ ਹੋ ਕੇ ਵੀ ਗਏ ਆ। ਕੋਈ ਨਹੀਂ ਧਿਆਨ ਹੈਗਾ ਨਗਰ ਕੌਂਸਲ ਦਾ, ਨਾ ਐਮਐਲਏ ਸਾਹਿਬ ਦਾ। ਤੇ ਅਸੀਂ ਬੇਨਤੀ ਇਹੋ ਹੀ ਕਰਦੇ ਆ ਵੀ ਇਹ ਹੱਲ ਕੀਤਾ ਜਾਵੇ। ਇੱਥੇ ਲੋਕਾਂ ਨੇ ਘਰ ਪਾਉਣੇ ਆ ਤੇ ਲੋਕਾਂ ਨੇ ਘਰ ਪਾਉਣੇ ਹੈਗੇ ਆ, ਆਵਾਜਾਈ ਦਾ ਬਹੁਤ ਦਿੱਕਤ ਆ ਰਹੀ ਆ। ਹਰ ਇੱਕ ਗੱਲੋਂ ਇੱਥੇ ਜਿਹੜਾ ਗਰੀਬ ਵਰਗ ਦੁਖੀ ਆ ਜੀ।
ਅਸੀਂ ਜੀ ਗਦਾਮਾਂ ਵਾਲੀ ਬਸਤੀ ਰਹਿੰਦੇ। ਸਾਡਾ ਮਲਕੀਤ ਕੌਰ ਸਾਬਕਾ ਐਮ ਸੀ ਅਸੀਂ, ਕਿਉਂਕਿ ਸਾਨੂੰ ਇਹ ਇੰਨੀਆਂ ਮਜਬੂਰੀਆਂ ਹਨ। ਆਹ ਸਾਡੇ ਸੀਵਰ ਵੀ ਜਿਹੜੇ ਟੁੱਟੇ, ਪਾਣੀ ਗਲੀਆਂ ਤੇ ਨਾਲੀਆਂ ਤੇ ਫਿਰਦਾ ਏ। ਬਾਕੀ ਜਿਹੜਾ ਖਾਲੀ ਪਲਾਟ ਵੇਖ ਕੇ ਅਸੀਂ ਛੱਪੜ ਬਣਾਇਆ ਹੈ, ਉਹ ਤੋਂ ਵੀ ਹੁਣ ਅਸੀਂ ਦੇਖੇ ਕਿ ਪਾਣੀ ਛੱਪੜ ਤੋਂ ਵੀ ਉੱਪਰ ਜਾ ਰਿਹਾ ਏ। ਬਾਕੀ ਜੋ ਵਾ ਟਰਾਂਸਫਾਰਮ, ਇਹ ਵੀ ਸਾਡੇ ਡਿੱਗਣ ਯੋਗ ਹੈ, ਇਹਦੇ ਥੱਲੇ ਜਮ੍ਹਾਂ ਪਾਣੀ ਵਸਦਾ ਰਹਿੰਦਾ।
ਗੁਰੂ ਤੇਗ ਬਹਾਦਰ ਨਗਰ ਦਾ ਮੈਂ ਰਹਿਣ ਵਾਲਾ, ਗਦਾਮਾਂ ਦੇ ਬਿਲਕੁਲ ਬੈਕ ਸਾਈਡ ਤੇ। ਇਹਦੇ ਵਿੱਚ ਮੇਰਾ ਵੀ ਪਲਾਟ ਪਿਆ ਹੋਇਆ ਜੀ। ਮੈਂ ਮਿਸਤਰੀ ਲਾਉਣ ਨੂੰ ਤਿਆਰ ਸੀ, ਪਰ ਇਹ ਪਾਣੀ ਨਹੀਂ ਸੁੱਕਿਆ। ਜਿਹੜੇ ਵੀ ਇੱਥੇ ਆਸ-ਪਾਸੇ ਘਰ ਸਾਰੇ ਰਹਿੰਦੇ ਆ ਤੇ ਸਾਰੇ ਇੱਕ ਹਿਸਾਬ ਦੇ ਦਵਾਈਆਂ ਤੋਂ ਬਿਨਾਂ ਕੋਈ ਨਹੀਂ ਚੱਲਦਾ। ਤੇ ਅਸੀਂ ਬਹੁਤ ਜ਼ਿਆਦੀਆਂ ਕੰਪਲੇਂਟਾਂ ਲਾ ਚੁੱਕੇ ਆ, ਬੰਦਾ ਭੇਜਦਾ ਨਾ, ਬੰਦੇ ਕਰਦੇ ਕੁਛ ਨਾ ਕੁਛ ਆ। ਇਹਦਾ ਮਸਲਾ ਹੱਲ ਕੀਤਾ ਜਾਵੇ। ਇਹ ਜਿਹੜਾ ਤੁਸੀਂ ਆਪ ਵੇਖ ਲਓ ਜੀ, ਟਰਾਂਸਫਰ ਦਾ ਕਿੰਨਾ ਬੁਰਾ ਹਾਲ ਪਿਆ, ਥੱਲੇ ਪਾਣੀ ਵੜਿਆ ਪਿਆ ਜੀ। ਇਹ ਟਰਾਂਸਫਰ ਜਿੱਦਣ ਹੀ ਡਿੱਗ ਪਿਆ ਜੀ, ਉਦਣ ਜਾਨੀ ਮਾਲੀ ਸਾਰਿਆਂ ਨੁਕਸਾਨ ਹੋ ਸਕਦਾ। ਨਿੱਕੇ ਨਿੱਕੇ ਬੱਚੇ ਤੁਰੇ ਫਿਰਦੇ ਆ, ਤੁਸੀਂ ਆਪ ਹੀ ਵੇਖੋ ਥੱਲੇ ਕੀ ਹਾਲ ਹੋਇਆ ਪਿਆ। ਥੱਲੇ ਖਾਰ ਪਈ ਹੈ, ਬੁਰਾ ਹਾਲ ਹੈ ਪਿਆ, ਟਰਾਂਸਫਰ ਉੱਤੇ ਝੁਕਿਆ ਪਿਆ ਜੀ। ਇਹਦਾ ਕਿਰਪਾ ਕਰਕੇ ਹੱਲ ਕੀਤਾ ਜਾਵੇ।